ਸਰ
ਇਹ ਤਕਰੀਬਨ ਰਾਤ ਅ, ਡੇਢ ਕੁ ਵਜੇ ਦੀ ਗੱਲ ਹੈ। ਆਪਣੇ ਬਜਰੰਗ ਦਲ ਦੇ ਲੋਕਲ ਸੀਗੇ, ਉਹਨਾਂ ਨੇ ਚਾਰ ਟਰੱਕ ਰੋਕੇ ਜੀ ਇੱਥੇ। ਆਪਣੇ ਸਾਡੀ ਫੋਰਸ ਵੀ ਸੀਗੀ ਚੁੰਗੀ ਨੰਬਰ ਸੱਤ ਥਾਣੇ ਕੈਂਟ ਦੇ ਕੋਲ ਹੀ। ਤੇ ਇਹਨਾਂ ਦੇ ਦੱਸਣ ਮੁਤਾਬਕ ਜੋ ਇਹਨਾਂ ਕੋਲ ਕਾਗਜ਼ਾਤ ਹੈਗੇ, ਜਿੰਨੇ ਕਿ ਇਹਨਾਂ ਨੇ ਹਾਲੇ ਤੱਕ ਦਿਖਾਏ ਆ, ਵੀ ਇਹ ਵੀ ਇਹ ਮੂਵ ਕਰ ਰਹੇ ਸੀਗੇ ਅੰਮ੍ਰਿਤਸਰ ਟੂ ਮੱਧ ਪ੍ਰਦੇਸ਼, ਵੀ ਉੱਥੇ ਵਪਾਰ ਕਰਦੇ ਆ ਮੱਝਾਂ ਦਾ। ਤੇ ਕੁਝ ਵੈਟਰਨਰੀ ਸਰਟੀਫਿਕੇਟ ਵੀ ਦਿਖਾ ਰਹੇ ਨੇ, ਜਿੰਨੇ ਕੁ ਦੇਖੇ ਆ ਕਾਗਜ਼। ਤੇ ਬਾਕੀ ਕਾਗਜ਼ ਵੈਰੀਫਾਈ ਕਰਦੇ ਆ, ਜੇ ਕੋਈ ਇਹੋ ਜਿਹੀ ਕੋਈ ਗੱਲ ਹੋਈ, ਸਲੋਟਰ ਵਾਲੀ ਗੱਲ ਹੋਈ, ਤਾਂ ਕੋਈ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ। ਸ਼ਰਾਬ ਦੇ ਟਾਈਮ ਦੇ ਵਿੱਚ ਉਹਨਾਂ ਕੋਲ ਜਿਹੜਾ ਗਊ ਧਨ ਹੈਗਾ, ਉਹ ਨੀਅਰ ਬਾਈ ਜਿਹੜਾ ਗਊਸ਼ਾਲਾ ਉਹਦੇ ਵਿੱਚ ਛੱਡਦੇ ਆ, ਦੇਖ ਲਿਆ ਜਾ ਸਕਦਾ।
ਸਰ, ਕਿੰਨੇ ਕੁ ਗੋਵੰਸ਼ ਲੱਗਦੇ ਇਹਦੇ ਵਿੱਚ ਹੈਗੇ ਸੀਗੇ ਜੀ?
ਤਕਰੀਬਨ ਪੰਜਾਹ ਕੁ ਨੇ ਜੀ ਚਾਰ ਆਪਣੇ ਟਰੱਕਾਂ ਦੇ।
ਸਰ, ਕੀ ਕਾਰਵਾਈ ਹੋਏਗੀ ਇਹਨਾਂ ਦੇ ਉੱਪਰ?
ਜੋ ਪੇਪਰ ਵਰਕ ਪੂਰਾ ਨਹੀਂ ਹੋਊਗਾ ਤਾਂ ਜੇ ਕੋਈ ਇਹਨਾਂ ਦੀ,
ਸਰ, ਤੁਹਾਡੇ ਦੇਖਣ ਚ ਕੀ ਆਇਆ ਕਿ ਸਹੀ ਤਰੀਕੇ ਨਾਲ ਲਿਜਾ ਰਹੇ ਸੀ ਜਾਂ ਕਿਵੇਂ ਦੱਬ ਕੇ ਲਿਜਾ ਰਹੇ ਸੀ, ਕਿਸ ਤਰ੍ਹਾਂ ਦੀ ਕਾਰ?
ਦੇਖੋ ਉਹ ਤਾਂ ਹੁਣ ਟਰੱਕ ਦੇ ਵਿੱਚ ਨੇ ਗਊ ਧਨ, ਉਹ ਤਾਂ ਅਹ, ਕੀ ਕਹਿ ਸਕਦੇ ਹਾਂ ਕਿਵੇਂ ਲੈ ਕੇ ਜਾ ਰਹੇ ਸੀਗੇ, ਲੌਂਗ ਡਿਸਟੈਂਸ ਤੇ ਜਾ ਰਹੇ ਸੀ। ਬਾਕੀ ਇਹਨਾਂ ਦੇ ਪੇਪਰ ਵਰਕ ਤੇ ਹੀ ਹੁੰਦਾ, ਪੇਪਰ ਵਰਕ ਵੈਰੀਫਾਈ ਕਰ ਲੈਂਦੇ, ਜੇ ਕੋਈ ਇਹੋ ਜਿਹੀ ਹੈ ਨਹੀਂ ਸਲੋਟਰ ਵਾਲੀ ਗੱਲ ਤਾਂ ਹੋਊਗੀ ਕਾਰਵਾਈ, ਨਹੀਂ ਤਾਂ ਫਿਰ ਕਾਰਵਾਈ ਕਰਾਂਗੇ।
ਠੀਕ ਹੈ ਸਰ।
ਇਹ ਤਕਰੀਬਨ ਰਾਤ ਅ, ਡੇਢ ਕੁ ਵਜੇ ਦੀ ਗੱਲ ਹੈ। ਆਪਣੇ ਬਜਰੰਗ ਦਲ ਦੇ ਲੋਕਲ ਸੀਗੇ, ਉਹਨਾਂ ਨੇ ਚਾਰ ਟਰੱਕ ਰੋਕੇ ਜੀ ਇੱਥੇ। ਆਪਣੇ ਸਾਡੀ ਫੋਰਸ ਵੀ ਸੀਗੀ ਚੁੰਗੀ ਨੰਬਰ ਸੱਤ ਥਾਣੇ ਕੈਂਟ ਦੇ ਕੋਲ ਹੀ।
ਠੀਕ।
ਤੇ ਇਹਨਾਂ ਦੇ ਦੱਸਣ ਮੁਤਾਬਕ ਜੋ ਇਹਨਾਂ ਕੋਲ ਕਾਗਜ਼ਾਤ ਹੈਗੇ, ਜਿੰਨੇ ਕਿ ਇਹਨਾਂ ਨੇ ਹਾਲੇ ਤੱਕ ਦਿਖਾਏ ਆ, ਵੀ ਇਹ ਵੀ ਇਹ ਮੂਵ ਕਰ ਰਹੇ ਸੀਗੇ ਅੰਮ੍ਰਿਤਸਰ ਟੂ ਮੱਧ ਪ੍ਰਦੇਸ਼, ਵੀ ਉੱਥੇ ਵਪਾਰ ਕਰਦੇ ਆ ਮੱਝਾਂ ਦਾ। ਤੇ ਕੁਝ ਵੈਟਰਨਰੀ ਸਰਟੀਫਿਕੇਟ ਵੀ ਦਿਖਾ ਰਹੇ ਨੇ, ਜਿੰਨੇ ਕੁ ਦੇਖੇ ਆ ਕਾਗਜ਼। ਤੇ ਬਾਕੀ ਕਾਗਜ਼ ਵੈਰੀਫਾਈ ਕਰਦੇ ਆ, ਜੇ ਕੋਈ ਇਹੋ ਜਿਹੀ ਕੋਈ ਗੱਲ ਹੋਈ, ਸਲੋਟਰ ਵਾਲੀ ਗੱਲ ਹੋਈ, ਤਾਂ ਕੋਈ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ। ਸ਼ਰਾਬ ਦੇ ਟਾਈਮ ਦੇ ਵਿੱਚ ਉਹਨਾਂ ਕੋਲ ਜਿਹੜਾ ਗਊ ਧਨ ਹੈਗਾ, ਉਹ ਨੀਅਰ ਬਾਈ ਜਿਹੜਾ ਗਊਸ਼ਾਲਾ ਉਹਦੇ ਵਿੱਚ ਛੱਡਦੇ ਆ, ਦੇਖ ਲਿਆ ਜਾ ਸਕਦਾ।
ਸਰ, ਕਿੰਨੇ ਕੁ ਗੋਵੰਸ਼ ਲੱਗਦੇ ਇਹਦੇ ਵਿੱਚ ਹੈਗੇ ਸੀਗੇ ਜੀ?
ਤਕਰੀਬਨ ਪੰਜਾਹ ਕੁ ਨੇ ਜੀ ਚਾਰ ਆਪਣੇ ਟਰੱਕਾਂ ਦੇ।
ਸਰ, ਕੀ ਕਾਰਵਾਈ ਹੋਏਗੀ ਇਹਨਾਂ ਦੇ ਉੱਪਰ?
ਜੋ ਪੇਪਰ ਵਰਕ ਪੂਰਾ ਨਹੀਂ ਹੋਊਗਾ ਤਾਂ ਜੇ ਕੋਈ ਇਹਨਾਂ ਦੀ,
ਸਰ, ਤੁਹਾਡੇ ਦੇਖਣ ਚ ਕੀ ਆਇਆ ਕਿ ਸਹੀ ਤਰੀਕੇ ਨਾਲ ਲਿਜਾ ਰਹੇ ਸੀ ਜਾਂ ਕਿਵੇਂ ਦੱਬ ਕੇ ਲਿਜਾ ਰਹੇ ਸੀ, ਕਿਸ ਤਰ੍ਹਾਂ ਦੀ ਕਾਰ?
ਦੇਖੋ ਉਹ ਤਾਂ ਹੁਣ ਟਰੱਕ ਦੇ ਵਿੱਚ ਨੇ ਗਊ ਧਨ, ਉਹ ਤਾਂ ਅਹ, ਕੀ ਕਹਿ ਸਕਦੇ ਹਾਂ ਕਿਵੇਂ ਲੈ ਕੇ ਜਾ ਰਹੇ ਸੀਗੇ, ਲੌਂਗ ਡਿਸਟੈਂਸ ਤੇ ਜਾ ਰਹੇ ਸੀ। ਬਾਕੀ ਇਹਨਾਂ ਦੇ ਪੇਪਰ ਵਰਕ ਤੇ ਹੀ ਹੁੰਦਾ, ਪੇਪਰ ਵਰਕ ਵੈਰੀਫਾਈ ਕਰ ਲੈਂਦੇ, ਜੇ ਕੋਈ ਇਹੋ ਜਿਹੀ ਹੈ ਨਹੀਂ ਸਲੋਟਰ ਵਾਲੀ ਗੱਲ ਤਾਂ ਹੋਊਗੀ ਕਾਰਵਾਈ, ਨਹੀਂ ਤਾਂ ਫਿਰ ਕਾਰਵਾਈ ਕਰਾਂਗੇ।
ਠੀਕ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।